ਗੁਰਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਤੁਹਾਨੂੰ ਸਾਰਿਆਂ ਨੂੰ ਦੋ ਜਿਹੜੇ ਬਹੁਤ ਸਾਡੇ ਮੁੱਖ ਤੌਰ ਤੇ ਮੁੱਦੇ ਆ ਉਹਨਾਂ ਦੇ ਸੰਬੰਧ ਦੇ ਵਿੱਚ ਇਹ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਹੈ ਪਿਛਲੇ ਲੰਬੇ ਸਮੇਂ ਤੋਂ ਮੈਂ ਦੇਖ ਰਿਹਾ ਕਿ ਜਿਹੜਾ ਸਾਡਾ ਸਮੁੱਚੀ ਮਨੁੱਖਤਾ ਦਾ ਆਸਥਾ ਦਾ ਕੇਂਦਰ ਆ। ਇਹ ਸਾਡਾ ਤੀਸਥ ਧਾਮ ਹੈ ਗੁਰੂ ਰਾਮਦਾਸ ਪਾਤਸ਼ਾਹ ਜੀ ਦਾ ਪਵਿੱਤਰ ਸਥਾਨ ਸੱਚਖੰਡ ਸ਼੍ਰੀ ਦਰਬਾਰ ਸਾਹਿਬ। ਸਮੇਂ-ਸਮੇਂ ਦੇ ਵਿੱਚ ਚਾਹੇ ਮੁਗਲ ਕਾਲ ਸੀ ਤੇ ਚਾਹੇ ਬ੍ਰਿਟਿਸ਼ ਕਾਲ ਸੀ ਇੱਥੇ ਸਮੇਂ-ਸਮੇਂ ਅਨੁਸਾਰ ਹਾਵਲੇ ਵੀ ਹੁੰਦੇ ਰਹੇ ਤੇ ਨੁਕਸਾਨ ਵੀ ਪਹੁੰਚਾਇਆ ਜਾਂਦਾ ਰਹੋ ਪਰ ਹੁਣ ਜਿਹੜਾ ਮੌਜੂਦਾ ਸਮਾਂ ਦੇ ਵਿੱਚ 84 ਦੇ ਵਿੱਚ ਨੁਕਸਾਨ ਤਾਂ ਬਹੁਤ ਵੱਡਾ ਕੀਤਾ ਸ੍ਰੀ ਅਕਾਲ ਤਖਤ ਸਾਹਿਬ ਤੇ ਸੱਚਖੰਡ ਸ੍ਰੀ ਦਰਬਾਰ ਸਾਹਿਬ ਦਾ ਜਿਹੜੀਆਂ ਇਮਾਰਤਾਂ ਸੱਚਖੰਡ ਦੀ ਜਾਂ ਸ੍ਰੀ ਅਕਾਲ ਤਖਤ ਸਾਹਿਬ ਦੀ ਗੁਰੂਗ ਸਿਖਾ ਨੇ ਆਪਣੇ ਪਵਿੱਤਰ ਦਸਬੰਦ ਦੇ ਨਾਲ ਉਹ ਦੁਆਰਾ ਤੋਂ ਨਵੇਂ ਸਿਰੇ ਤੋਂ ਤਮੀਰ ਕਰਦੇ ਕੋਈ ਜਿਹੜੀਆਂ ਬੇਸਿਕ ਗੱਲਾਂ ਆ ਕਿ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਜਿਨ੍ਹਾਂ ਨੂੰ ਆਪਾਂ ਮਨੁੱਖਤਾ ਦਾ ਸਤਿਗੁਰੂ ਜੀ ਦਾ ਕੇਂਦਰ ਕਹਿੰਦੇ ਆ ਧੰਨ ਧੰਨ ਸਾਹਿਬ ਸਤਿਗੁਰੂ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਇਹਦੇ ਚ ਤੇ ਬਾਕੀਆਂ ਦੇ ਵਿੱਚ ਮੈਂ ਸਾਰੇ ਧਾਰਮਿਕ ਜਿੰਨੇ ਵੀ ਗ੍ਰੰਥਿਆਂ ਸਤਕਾਰ ਕਰਦਾ ਤੇ ਹਰਕ ਨੂੰ ਸਤਕਾਰ ਕਰਨਾ ਵੀ ਚਾਹੀਦਾ ਪਰ ਜਿਹੜੀ ਆਸਤਾ ਸਤਗੁਰ ਜੀ ਨੇ ਸਿੱਖਾਂ ਦੇ ਵਿੱਚ ਤੇ ਖਾਸ ਕਰਕੇ ਮਨੁੱਖਤਾ ਲਈ ਭਰੀ ਉਹਦੇ ਵਿੱਚ ਜਿੱਥੇ ਸਤਗੁਰ ਜੀ ਆਪ ਰਾਜਮਾਨ ਹੈ ਉੱਥੇ ਸਤਗੁਰ ਜੀ ਨੇ ਆਪਣੇ ਤੋਂ ਪਹਿਲਾਂ ਜਿਨ੍ਹਾਂ ਨੇ ਸੱਚ ਦੀ ਗੱਲ ਕੀਤੀ ਜਿਨ੍ਹਾਂ ਨੇ ਸੱਚੇ ਦੀ ਬੜਾਈ ਕੀਤੀ ਉਹਨਾਂ ਨੂੰ ਵੀ ਸ਼ਾਮਲ ਕੀਤਾ ਇਹ ਸ਼ਾਇਦ ਕੁਝ ਜਿਹੜੇ ਜੀਵ ਉਹਨਾਂ ਨੂੰ ਚੰਗੀਆਂ ਨਹੀਂ ਲੱਗਦੀਆਂ ਇਹ ਗੱਲਾਂ ਤੇ ਮੈਂ ਜਿਸ ਮੁੱਦੇ ਤੇ ਅੱਜ ਇਹ ਤੁਹਾਡੇ ਨਾਲ ਰੂਬਰੂ ਹੋ ਰਿਹਾ ਉਹ ਆ ਕੇ 14 ਤਰੀਕ ਤੋਂ ਲਗਾਤਾਰ ਅਸੀਂ ਤਾਂ ਇਹਨੂੰ ਦੱਬ ਵੀ ਚਾਏ ਵੀ ਚਲੋ ਸਿਸਟਮ ਜਿਹੜਾ ਹੌਲੀ-ਹੌਲੀ ਠੀਕ ਹੋ ਜਾਊਗਾ ਪਰ 14 ਤਰੀਕ ਤੋਂ ਲਗਾਤਾਰ 14 ਤਰੀਕ ਨੂੰ ਪਹਿਲੀ ਈਮੇਲ ਐਜੀਪੀਸੀ ਦੇ ਈਮੇਲ ਐਡਰੈਸ ਤੇ ਆਈ ਜਿਹਦੇ ਵਿੱਚ ਸਾਚਖੰਡ ਸ੍ਰੀ ਹਰਮੰਦਰ ਸਾਹਿਬ ਪ੍ਰਤੀ ਕੋ ਜਿਹੜੀਆਂ ਗੱਲਾਂ ਲਿਖੀਆਂ ਉਹ ਤੋਂ ਬਾਅਦ ਅਸੀਂ ਤੁਰੰਤ ਪੁਲਿਸ ਨੂੰ ਇਹਦੇ ਵਿੱਚ ਇਨਵੋਲਵ ਕੀਤਾ ਵੀ ਪਤਾ ਕਰੋ ਇਹ ਕਿਹੜੇ ਸਰਵਰ ਕਿੱਥੋਂ ਇਹ ਚੱਲ ਰਿਹਾ ਸਾਰੀ ਕਹਾਣੀ ਇਹਦਾ ਕੋਈ ਤੁਹਾਡਾ ਆਈਪੀ ਐਡਰੈਸ ਇਹ ਸਾਰਾ ਪਤਾ ਕਰੋ ਤਾਂ ਕਿ ਪਤਾ ਲੱਗ ਸਕੇ ਕਿ ਇਹ ਕੀ ਅਸਲੀਅਤ ਹੈ ਉਹ ਹਾਲੇ ਕੋਈ ਅਸਲੀਅਤ ਪਾਰਕਟ ਨਹੀਂ ਹੋਈ ਫਿਰ 15 ਤਰੀਕ ਨੂੰ ਇਹ 15 ਤਰੀਕ ਨੂੰ ਦੂਜੀ ਫਿਰ ਈਮੇਲ ਆਈ ਇਹ ਇਕੱਲੇ ਐਸਜੀਪੀਸੀ ਨੂੰ ਨਹੀਂ ਆਈ ਨਾਲ ਐਮਪੀ ਸਰਦਾਰ ਗੁਰਜੀਤ ਸਿੰਘ ਉਹਨਾਂ ਨੂੰ ਵੀ ਇਹ ਆ ਉਹਨਾਂ ਨੇ ਕਲੀਅਰ ਵਿੱਚ ਇਹਦੇ ਇਹ ਲਿਖ ਕੇ ਭੇਜਿਆ ਆ ਨਾਲ ਗੁਰਜੀਤ ਸਿੰਘ ਦੇ ਨਾਲ ਐਸਜੀਪੀਸੀ ਐਮਪੀ ਆ ਇੱਥੋਂ ਦੇ ਮੌਜੂਦਾ ਇਹ ਜਿਹੜੀ ਪਹਿਲਾਂ ਹੀ ਆਈ ਆ ਇਹ ਫ੍ਰੋਮ ਗਾਵੜਨ ਪੁਨਿਆਰੀ ਵਿਗਿਆਨ ਜਿਹੜੇ ਸੀਐਮ ਦੇ ਕੇਰਲਾ ਦੇ ਸੀਐਮ ਆ ਉਹਨਾਂ ਦੀ ਉਹ ਜਾਲੀ ਵਰਤੀ ਆ ਉਹਦੇ ਉੱਤੋਂ ਹੀ ਈਮੇਲ ਆਈ ਆ ਦੂਜੀ ਜਿਹੜੀ ਈਮੇਲ ਆ ਇਹ ਜਸਟਿਸ ਚੰਦਰਚੋਦ ਜਿਹੜੇ ਸਾਡੇ ਚੀਫ ਜਸਟਿਸ ਆਫ ਇੰਡੀਆ ਰਹੇ ਆ ਉਹ ਨਾਲ ਗਰਜੀਤ ਸਿੰਘ ਉਹਨਾਂ ਨੂੰ ਵੀ ਆਈ ਆ ਆ ਤੀਜੀਆਂ ਜਿਹੜੀਆਂ ਹੁਣ ਸਾਨੂੰ ਆਈ ਆ ਇੱਕ ਸਵੇਰੇ ਇੱਕ ਆਈਆਰ ਕੱਲੇ ਗੋਲਡਨ ਟੈਂਪਲ ਸਟਾਫ ਬਾਕਸ ਉਹਦੇ ਨਾਲ ਜਿਹੜੀ ਸੈਕੰਡ ਫੇਰ ਆਈ ਆ ਇਹ 1226 ਤੇ ਭੇਜੀ ਆ ਇਹ ਐਡਰੈਸ ਕਿਹੜਾ ਆ ਇਹ ਐਡਰੈਸ ਆ ਆਸਿਫ ਗਫੂਰ ਉਧਿਆਨ ਉਧਿਆਨ ਨਿਧੀ ਇਹ ਇਸ ਐਡਰੈਸ ਤੋਂ ਆਈ ਆ ਤੇ ਸਾਨੂੰ ਵੀ ਆਈ ਆ ਤੇ ਸੀਐਮ ਪੰਜਾਬ ਨੂੰ ਵੀ ਭੇਜੀ ਆ ਉਹਨਾਂ ਨੇ ਔਰ ਉਹਨਾਂ ਦਾ ਸੀਐਮ ਐਡਾ ਡੇਟ ਆਫ ਪੰਜਾਬ ਗਵਰਨਮੈਂਟ.in ਇਨਫੋ ਜਿਹੜਾ ਉਹਨਾਂ ਦਾ ਆਪਣਾ ਅਫੀਸ਼ੀਅਲ ਐਡਰੈਸ ਆ ਸਰਕਾਰ ਦਾ ਉਹਦੇ ਉੱਤੇ ਇਹ ਭੇਜੀ ਗਈ ਆ ਇਹ ਜਿਹੜੀ ਤੀਜੀ ਇੱਕ ਹੋਰ ਭੇਜੀ ਆ ਜਿਹੜੀ ਪੰਜਵੀਂ ਉਹ ਵੀ ਸੇਮ ਐਸਜੀਪੀਸੀ ਦੇ ਸੀਐਮ ਨੂੰ ਭੇਜੀ ਗਈ ਹੁਣ ਮੈਂ ਬੇਨਤੀ ਕਰਨੀ ਚਾਹੁੰਦਾ ਕਿ ਅਸੀਂ ਪੁਲਿਸ ਨੂੰ ਸਾਡੇ ਕਮਿਸ਼ਨਰ ਪੁਲਿਸ ਉਹ ਵਿਚਾਰੇ ਦੌੜੇ ਭੱਜੇ ਫਿਰਦੇ ਆਪਣੇ ਤੌਰ ਦੇ ਉੱਤੇ ਉਹਨਾਂ ਨਾਲ ਕੱਲ ਦਾ ਵੀ ਤੇ ਅੱਜ ਵੀ ਉਹਨਾਂ ਨਾਲ رابطہ ਕੀਤਾ ਗਿਆ ਉਹ ਦੌੜ ਲਾਉਂਦੇ ਆ ਪਰ ਮੈਂ ਕਹਿਣਾ ਚਾਹੁੰਦਾ ਵੀ ਜੇ ਗੁਰਜੀਤ ਸਿੰਘ ਐਮਪੀ ਨੂੰ ਵੀ ਆਈ ਸੀ ਉਹਨੇ ਵੀ ਕੋਈ ਐਫਰਟ ਨਹੀਂ ਕੀਤੇ ਜੇ ਉਹਨਾਂ ਦੇ ਅਫੀਸ਼ੀਅਲ ਇੰਟਰਨੈਟ ਦੇ ਉੱਤੇ ਇਹ ਆਈ ਆ ਤੇ ਸ਼ਮਨੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਚਿੰਤਨ ਸੀ ਕਿ ਤੇ ਉਹ ਚਿੰਤਤ ਕਿਉਂ ਨਹੀਂ ਹੋਏ ਫਿਰ ਮੈਂ ਖਾਸ ਕਰਕੇ ਮੁੱਖ ਮੰਤਰੀ ਸਾਹਿਬ ਨੂੰ ਕਹਿਣਾ ਚਾਹੁੰਦਾ ਵੀ ਤੁਹਾਡੇ ਵੀ ਆ ਗਈ ਤੇ ਜਿੱਦਾਂ ਅਸੀਂ ਰੀਸੀਵ ਕੀਤੀ ਤੁਸੀਂ ਵੀ ਰੀਸੀਵ ਕੀਤੇ ਆ ਤੇ ਉਹਦੇ ਤੇ ਵੀ ਕੋਈ ਨਹੀਂ ਬੋਲ ਰਿਹਾ ਅਜਿਹਾ ਨਹੀਂ ਬੋਲ ਰਿਹਾ ਇਹ ਸੱਚਖੰਡ ਸ੍ਰੀ ਦਰਬਾਰ ਸਾਹਿਬ ਸਭ ਤੋਂ ਪਵਿੱਤਰ ਧਾਮ ਆ ਤੇ ਜੇ ਆਪਾਂ ਇੱਥੇ ਵੀ ਚੁੱਪ ਰੱਖਣੀ ਆ ਇਹ ਫੇਰ ਮੇਰਾ ਕਹਿਣ ਤੋਂ ਭਾਵ ਉਹ ਤਾਂ ਸ਼ਾਜਸ਼ਕਾਰ ਕੀ ਕਰ ਰਹੇ ਆ ਜਿਹੜੇ ਪਿੱਛੇ ਬੈਠੇ ਆ ਤੇ ਸਾਨੂੰ ਅੱਜ ਤੱਕ ਇਹਦੀ ਯੋਗਸੋਗ ਨਹੀਂ ਲੱਗ ਰਹੀ ਕਿ ਐਡਾ ਵੱਡਾ ਆਸਥਾ ਦਾ ਕੇਂਦਰ ਹੋਵੇ ਕੇਂਦਰੀ ਸਥਾਨ ਹੋਵੇ ਸਿੱਖ ਪੰਥ ਦਾ ਤੇ ਸਾਨੂੰ ਉਹਦੇ ਬਾਰੇ ਕੋ ਲੜਪੱਲਾ ਹੀ ਨਹੀਂ ਫੜਾਇਆ ਜਾ ਰਿਹਾ ਇਸ ਕਰਕੇ ਪ੍ਰੈਸ ਕਾਨਫਰੈਂਸ ਕੀਤੀ ਆ ਕਿ ਜਾਗੋ ਸਾਵੋ ਨਾ ਕਿਉਂਕਿ ਮੈਂ ਦੇਖਦਾ ਕੱਲ ਫਿਰ BSF BSF ਇੱਥੇ ਡੈਬਿਊਟ ਕੀਤੀ ਗਈ ਤੇ ਮੈਨੂੰ ਐਵੇਂ ਵੀ ਭਾਪਦਾ ਕਿਤੇ ਸ਼ਾਇਦ ਇਹ ਆਪਾਂ ਸਾਇਲੈਂਟ ਕਰਕੇ ਕਿਤੇ ਲੋਕਾਂ ਦੇ ਵਿੱਚ ਟੈਰਰ ਤਾਂ ਨਹੀਂ ਪਾ ਰਹੇ ਕਿਤੇ ਸੰਗਤ ਨੂੰ ਘਟਾਉਣ ਦਾ ਯਤਨ ਤਾਂ ਨਹੀਂ ਕੀਤਾ ਜਾ ਰਿਹਾ ਅਸੀਂ ਚਿੰਤ ਦੇ ਆ ਅਸੀਂ ਕਹਿ ਰਹੇ ਹਾਂ ਵੇ ਭਾਈ ਇਹਦੇ ਬਾਰੇ ਪਤਾ ਕਰੋ ਪਤਾ ਕਰੋ ਪਤਾ ਕਰੋ ਤੇ ਜੇ ਏਡਾ ਵੱਡਾ ਕਾਰਜ ਜਿਹੜਾ ਮੈਂ ਕਹਿੰਦਾ ਸਾਰੀ ਸਰਕਾਰਾਂ ਤੋਂ ਬਹੁਤ ਵੱਡਾ ਉੱਚਾ ਸਤਾਨ ਆ ਇਹਦੇ ਮੋਰੇ ਸਰਕਾਰਾਂ ਕੋਈ ਵੀ ਨਹੀਂ ਇਹ ਤਾਂ ਗੁਰੂ ਸਾਹਿਬ ਜੀ ਦੀ ਸਰਕਾਰ ਆ ਤੇ ਇੱਥੇ ਵੀ ਆਪਾਂ ਇਸ ਮਸਲੇ ਤੇ ਵੀ ਚੋ ਬੈਠੇ ਆ ਤੇ ਇਹ ਤਾਂ ਘੰਟੇ ਚ ਲੱਭ ਲੈਣਾ ਚਾਹੀਦਾ ਫੇ ਕਿਹੜੇ ਸਰਵਰ ਤੋਂ ਇਹ ਗੱਲ ਚੱਲ ਰਹੀ ਆ ਕਿਹੜਾ ਆਈਪੀ ਐਡਰੈਸ ਆ ਸੋ ਮੇਰਾ ਕਹਿਣ ਤੋਂ ਭਾਵ ਕਿ ਇਹ ਡੰਗ੍ਹਾਈ ਦੇ ਵਿੱਚ ਤੁਰੰਤ ਤਕਾਲਾਂ ਤੱਕ ਸਰਕਾਰ ਦੱਸੇ ਜਿਹੜੀ ਪੁਲਿਸ ਆਉਏ ਤੇ ਕਾਰਵਾਈ ਕਰੇ ਸਾਈਬਰ ਬ੍ਰਾਂਚ ਵਾਲੇ ਜਿਹੜੇ ਆ ਉਹ ਇਹ ਤੇ ਗ੍ਰੰਤ ਕਾਰਵਾਈ ਕਰਕੇ ਇਹਦਾ ਕਿੱਥੋਂ ਚਲਦਾ ਏ ਕਿੱਥੋਂ ਸਿਸਟਮ ਚੱਲ ਰਿਹਾ ਤੇ ਇਹ ਜਿਹੜਾ ਸਾਨੂੰ ਤਰੰਤੇ ਦੇ ਬਾਰੇ ਅਸੀਂ ਆਪਣਾ ਵੀ ਜਿਹੜਾ ਸਾਡਾ ਆਪਣਾ ਸਟਾਫ ਆ ਸੀ ਉਹ ਵੀ ਉਸ ਕੰਮ ਤੇ ਲਾਇਆ ਆ ਪਰ ਮੈਨੂੰ ਐਉਂ ਮਹਿਸੂਸ ਹੁੰਦਾ ਭਈ ਸ਼ਾਇਦ ਕੋਈ ਸਾਜ਼ਿਸ਼ ਨਾ ਹੋਵੇ ਤੇ ਇਹ ਕੀ ਵੀ ਆ ਜੋ ਵੀ ਹੈਗਾ ਇਹਨੂੰ ਤਰੰਤ ਜਿਹੜਾ ਆ ਲੋਕਾਂ ਦੇ ਸਾਹਮਣੇ ਲਿਆਉਣਾ ਚਾਹੀਦਾ ਤਾਂ ਕਿ ਸੱਚ ਦਾ ਸੱਚ ਜਿਹੜਾ ਹੈ ਉਹ ਸਾਹਮਣੇ ਆ ਜਾਏ। ਦੂਸਰੀ ਬੇਨਤੀ ਆਰ ਕਿ ਬੜੀ ਚੰਗੀ ਗੱਲ ਆ। ਕਿ ਆਪਾਂ ਜਿਹੜੀਆਂ ਵਿਆਦਬੀਆਂ ਦੇ ਮੁੱਦਿਆਂ ਦੇ ਉੱਤੇ ਕਾਨੂੰਨ ਬਣਾਉਣ ਜਾ ਰਹੇ ਹਾਂ। ਪਹਿਲਾਂ ਅਕਾਲੀ ਦਲ ਦੀ ਸਰਕਾਰ ਸੀ 15 ਦੇ ਵਿੱਚ ਉਦੋਂ ਵੀ ਇੱਕ ਐਮੈਂਡਮੈਂਟ ਸੋਧ ਦੇ ਤੌਰ ਤੇ ਲਿਆਂਦੀ ਜਿਹੜੀ ਸਿਰੇ ਨਾ ਚੜ ਸਕੇ। ਫਿਰ ਕਾਂਗਰਸ ਬੇਲੇ ਵੀ ਆਈ ਕਿਉਂਕਿ ਜਿਹੜੀ ਇਨੀਅਲ ਪੈਂਡਲ ਕੋਡ ਸੀ ਉਹਨਾਂ ਨੂੰ BNS ਦੇ ਤਹਿਤ ਅਮੈਂਡ ਕਰ ਦਿੱਤਾ ਸੈਂਟਰ ਦੀ ਸਰਕਾਰ ਨੇ CRPC ਦਾ ਵੀ ਤੇ IPC ਦਾ ਸੈਕਸ਼ਨ ਕੁਝ ਐਡ ਕਰ ਦਿੱਤੇ ਗਏ ਉਹਨਾਂ ਦੇ ਵਿੱਚ ਤੇ ਹੁਣ ਵੀ ਇਹ ਜੋ ਵੀ 295A ਦੇ ਵਿੱਚ ਕਿਉਂਕਿ ਨਵਾਂ ਸੈਕਸ਼ਨ ਉਹਨਾਂ ਨੇ ਇੰਟਰੋਡਿਊਸ ਹੋ ਗਿਆ ਉਹਦੇ ਵਿੱਚ ਐਡ ਹੋਣਾ ਤੇ ਸੈਂਟਰ ਦੀ ਸਰਕਾਰ ਨੇ ਕਰਨਾ ਮੈਂ ਇਸ ਗੱਲ ਨੂੰ ਨਹੀਂ ਕਹਿ ਰਿਹਾ ਕਿ ਕਿਤੇ ਇਹ ਵੀ ਨਾ ਸਾਰੇ ਸਮਝਣ ਕਿ ਸ਼ਾਇਦ ਕੋਈ ਪੋਲੀਟੀਕਲ ਤੌਰ ਦੇ ਉੱਤੇ ਮੈਂ ਇਹ ਗੱਲ ਕਹਿ ਰਿਹਾ ਮੈਂ ਸਿਧਾਂਤ ਦੇ ਗੱਲ ਤੁਹਾਡੇ ਨਾਲ ਗੱਲ ਕਰਨ ਲੱਗਾ ਸਿਧਾਂਤਕ ਤੌਰ ਤੇ ਕਿ ਸਿਧਾਂਤ ਹੈ ਕੀ ਆ ਸਾਰੇ ਧਾਰਮਿਕ ਗ੍ਰੰਥ ਜਿੰਨੇ ਵੀ ਆ ਸਾਰੇ ਸਤਕਾਰਯੋਗ ਆ ਉਹਨਾਂ ਧਰਮਾਂ ਨੂੰ ਉਹ ਪਦਵੀ ਪ੍ਰਾਪਤ ਨਹੀਂ ਜਿਹੜੀ ਧੰਨ ਧੰਨ ਸਾਹਿਬ ਸਤਿਗੁਰੂ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਆ ਗੁਰਨਾਨਕ ਦੇਵ ਪਾਤਸ਼ਾਹ ਜੀ ਨੇ ਗੁਰਤਾ ਗੱਦੀ ਜਿਹਲੇ ਬਖਸ਼ਿਸ਼ ਕੀਤੀ ਗੁਰੂ ਅੰਗਦ ਦੇਵ ਪਾਤਸ਼ਾਹ ਜੀ ਨੂੰ ਤੇ ਉਹ ਜਿਹੜੀ ਪਰੰਪਰਾ ਤੋਰੀ ਨਾਰੀਅਲ ਰੱਖ ਕੇ ਤਿਲਕ ਲਾ ਕੇ ਤੇ ਪੰਜ ਪੈਸੇ ਰੱਖ ਕੇ ਮੱਥਾ ਟੇਕਣਾ ਉਹ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਪਵਿੱਤਰ ਨੰਦੇੜ ਦੀ ਧਰਤੀ ਤੇ 1708 ਦੇ ਵਿੱਚ ਗੁਰਦਾ ਗੱਦੀ ਬਖਸ਼ਿਸ਼ ਕੀਤੀ ਆਪਣੇ ਸਰੀਰ ਹੁੰਦੇ ਹੋਏ ਜਦੋਂ ਸਤਗੁਰ ਜੀ ਨੇ 사ਚਖੰਡ ਪਿਆਨਾ ਕਰਨਾ ਸੀ ਜੋਤੀ ਜੋਤ ਸਮਾਉਣਾ ਸੀ ਇਹ ਅਧਿਕਾਰ ਸ਼ਾਇਦ ਦੁਨੀਆ ਦੇ ਕਿਸੇ ਗ੍ਰੰਥ ਨੂੰ ਹਾਸਲ ਨਹੀਂ ਧਾਰਮਿਕ ਗ੍ਰੰਥ ਹੋ ਸਕਦੇ ਬਿਲਕੁਲ ਮਵਾਰ ਕੇ ਆਓ ਪਰ ਮੈਂ ਕਹਿਣਾ ਚਾਹੁੰਦਾ ਭਈ ਜੇ ਇੰਟਰਡਿਊਸ ਕਰਨਾ ਹੀ ਆ ਕੋਈ ਬਿੱਲ ਤੇ ਹੋਲੀ ਸਕ੍ਰਿਪਚਰ ਦਾ ਨਹੀਂ ਗੁਰੂ ਗ੍ਰੰਥ ਸਾਹਿਬ ਗੁਰੂ ਗ੍ਰੰਥ ਸਾਹਿਬ ਦਾ ਲਿਵਿੰਗ ਗੁਰੂ ਆ ਇਹ ਹੀ ਉਹ ਕਾਰਨ ਆ ਅਸੀਂ ਬਾਰ-ਬਾਰ ਕਹਿ ਰਹੇ ਪਿੱਛੇ ਬਿਆਦਮੀਆਂ ਵੀ ਦੇਖ ਲਓ ਕਿੰਨੇ ਧਾਰਮਿਕ ਗ੍ਰੰਥ ਆ ਕਿੰਨੀਆਂ ਬਿਆਦਮੀਆਂ ਜਦੋਂ ਵੀ ਹੋਈਆਂ ਚਾਹੇ ਗੁਟਕਾ ਸਾਹਿਬ ਦੀ ਚਾਹੇ ਗੁਰੂ ਗ੍ਰੰਥ ਸਾਹਿਬ ਜੀ ਦੀ ਇਹਨਾਂ ਨੂੰ ਹੀ ਜੋਰ ਪਾ ਕੇ ਜਾਇਆ ਜਾ ਰਿਹਾ ਤੇ ਇਹਦੇ ਪਿੱਛੇ ਭਾਵਨਾ ਕੀ ਆ ਇਹਨੂੰ ਜੇ ਆਪਾਂ ਆਰਡੀਨਰੀ ਬਾਕੀਆਂ ਵਾਂਗੂ ਟ੍ਰੀਟ ਕਰਾਂਗੇ ਤੇ ਮੈਂ ਸਮਝਦਾ ਪੰਜਾਬ ਸਰਕਾਰ ਨੂੰ ਮੇਰੀ ਕੱਲ ਕੁਝ ਐਮਐਲਏ ਨਾਲ ਗੱਲ ਵੀ ਹੋਈ ਸੀ ਪੰਜਾਬ ਸਰਕਾਰ ਨੂੰ ਇਹ ਧਰਮ ਦੇ ਵਿੱਚ ਮੈਂ ਇਹ ਜਿਹੜਾ ਲਾਜੇ ਨੂੰ ਕਿਤੇ ਦੋਵੇਂ ਪਾਸੇ ਨੂੰ ਨਾ ਲਾਜਾਇਓ ਕਿਉਂਕਿ ਧਾਰਮਿਕ ਖੇਤਰ ਜਿਹੜਾ ਆ ਇਹਦੀ ਆਪਣੀ ਜੂਰਿਸਡਿਕਸ਼ਨ ਹੈ ਰਾਜਨੀਤਿਕ ਜੂਰਿਸਡਿਕਸ਼ਨ ਆਪਣੀ ਹੁੰਦੀ ਆ ਤੇ ਫੇਰ ਜੇ ਕੋਈ ਇੰਟਰੋਡਿਊਸ ਕਰਨਾ ਵੀ ਆ ਤੇ ਕਿਸੇ ਧਾਰਮਿਕ ਬਾਡੀ ਨੂੰ ਤੁਸੀਂ ਆਪਣੇ ਲੈ ਲਓ ਆਪਣੇ ਉਹਦੀ ਜਾਣਕਾਰੀ ਉਹਨਾਂ ਕੋਲ ਨਾਲ ਅਡਾਪਟ ਕਰ ਲਓ ਤੇ ਫਿਰ ਕਿਉਂਕਿ ਜੇ ਅਸੈਂਬਲੀਆਂ ਦੇ ਵਿੱਚ ਹੋਲੀ ਸਕ੍ਰਿਪਟਚਰ ਗੁਰੂ ਗ੍ਰੰਥ ਸਾਹਿਬ ਜੀ ਨੂੰ ਲਿਖਾਂਗੇ ਤੇ ਫਿਰ ਕੱਲ ਨੂੰ ਕੀ ਧਾਰਨਾ ਬਣ ਗਈਆਂ ਸੋ ਸ਼ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇਸ ਗੱਲ ਦਾ ਡਟ ਕੇ ਵਿਰੋਧ ਕਰਦੀ ਹੈ ਤੇ ਪੰਜਾਬ ਸਰਕਾਰ ਨੂੰ ਬੇਨਤੀ ਵੀ ਕਰਦੀ ਆ ਮੈਂ ਕਹਿ ਸਕਦਾ ਤਾੜਨਾ ਛਾਪ ਤੋ ਮੈਂ ਬਾਤਣਾ ਨਹੀਂ ਚਾਹੁੰਦਾ ਕਿ ਤੁਸੀਂ ਕੱਲ ਉਹ ਇੰਟਰਡਿਊਸ ਕਰਕੇ ਇੱਕ ਕਮੇਟੀ ਬਣਾਈ ਜੇ ਨੇ 6 ਮਹੀਨੇ ਚ ਆਪਣੀ ਰਿਪੋਰਟ ਦੇਣੀ ਆ ਪਰ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਨੂੰ ਗੁਰੂ ਗ੍ਰੰਥ ਸਾਹਿਬ ਕਰਕੇ ਹੋਲੀ ਸਕ੍ਰਿਪਟਰ ਨਹੀਂ ਬਿਲਕੁਲ ਜਿਹੜੇ ਗੁੱਟਕੇ ਆ ਉਹ ਵੀ ਗੁਰਸ਼ਬਦ ਸਾਡੀ ਅਗਵਾਈ ਕਰਦਾ ਉਹ ਵੀ ਵੱਡੀ ਬਿਲਡ ਵੀ ਆਦਮੀ ਆ ਸੋ ਇਸ ਕਰਕੇ ਮੈਂ ਇਹ ਵੀ ਤੁਹਾਡੇ ਰੂਪ ਰੂਪ ਇਸ ਕਰਕੇ ਹੋ ਰਿਹਾ ਕਿ ਜਿਹੜਾ ਕੋਈ ਧਰਮ ਦਾ ਕਾਰਜ ਕਰਨਾ ਉਹਦੇ ਵਿੱਚ ਐਟ ਲੀਸਟ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਮਰੱਥਿਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਸੰਮਾਥ ਇਸ ਕਰਕੇ ਆ ਕਿਉਂਕਿ ਇਹ ਵੀ ਕਨਸਟੀਟਿਊਸ਼ਨਲ ਇਲੈਕਟਿਡ ਬਾਡੀ ਆ ਤੇ ਇਹਨੇ ਸੁਝਾਅ ਹੀ ਦੇਨੇ ਆ ਸੋ ਇਸ ਕਰਕੇ ਮੈਂ ਇਹਨਾਂ ਨੂੰ ਵੀ ਕਹਿਣਾ ਚਾਹੁੰਨਾ ਕਿ ਇਹ ਜਿੱਥੇ ਵੀ ਕੋਈ ਲੱਭ ਜਾਂਦਾ ਹੀਰ ਫੇੜਿਆ ਉਹਨੂੰ ਦੂਰ ਕਰੋ ਤਾਂ ਕਿ ਤੁਹਾਡਾ ਪਾਰਟ ਐਂਡ ਪਾਰਸਲ ਦਾ ਰਿਕਾਰਡ ਦਾ ਬਣ ਜਾਏ ਤੇ ਕੱਲ ਨੂੰ ਆਉਣ ਵਾਲੇ ਬੱਚੇ ਫੇਰ ਇਹਨੂੰ ਲੈ ਕੇ ਦੋ ਪਾਣੀ ਜੀ ਪੰਜਾਬ ਦੇ ਵਿੱਚ ਇੱਕ ਅਸੈਂਬਲੀ ਹੁੰਦੀ ਸੀ ਉਹਨੇ ਦਾ ਗੁਰੂ ਗ੍ਰੰਥ ਸਾਹਿਬ ਜੀ ਨੂੰ ਹੋਲੀ ਸਕ੍ਰਿਪਚਰ ਹੀ ਦਾ ਕਹਿੰਦਾ ਕਿਉਂਕਿ ਮੈਂ ਫੇਰ ਦੁਬਾਰਾ ਰਿਪੀਟ ਕਰਨਾ ਚਾਹੁੰਨਾ ਗੁਰਤਾ ਗੱਦੀ 사ਤਗੁਰ ਜੀ ਨੇ ਗੁਰੂ ਗ੍ਰੰਥ ਸਾਹਿਬ ਨੂੰ ਬਖਸ਼ਿਸ਼ ਕੀਤੀ ਇਸੇ ਕਰਕੇ ਲਾਭ ਜਿਹੜਾ ਆਪਾਂ ਜਿਲੇ ਵਰਤਦੇ ਆ ਧੰਨ ਧੰਨ ਸਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਵਰਤਦੇ ਆ ਜਿਹੜਾ ਗੁਰੂ ਨਾਨਕ ਦੇਵ ਪਾਤਸ਼ਾਹਲੇ ਵਰਤਦੇ ਆ ਗੁਰੂ ਅੰਗਦ ਦੇ ਪਾਸ਼ਾਹ ਤਸਾਂ ਪਾਤਸ਼ਾਹੇਲੇ ਵਰਤਦੇ ਆ ਦੂਸਰਾ ਇੱਕ ਮੇਰੇ ਕਈ ਵਾਰੀ ਇਹ ਵੀ ਸਵਾਲ ਕਰ ਦਿੰਦੇ ਭਈ ਦਸਾਂ ਪਾਤਸ਼ਾਹ ਦੀ ਜੋਤ ਕਿਵੇਂ ਆ ਇਹ ਬਿਲਕੁਲ ਠੀਕ ਆ ਕਿ ਸਤਿਗੁਰ ਜੀ ਨੇ ਇਹਦੇ ਵਿੱਚ ਬੜਾ ਵੱਡਾ ਆਪਣੇ ਤੋਂ ਪਹਿਲੇ ਚਾਹੇ ਉਹ ਹਿੰਦੂ ਸੈਕਟਰ ਦੇ ਆਪਣੇ ਭਗਤ ਸੀ ਚਾਹੇ ਦੂਸਰੇ ਵਰਗਾ ਨਾਲ ਸਾਰੇ ਉਹ ਸੰਬੰਧਤ ਸੀਗੇ ਆਪਣੇ ਤੋਂ ਪਹਿਲਾਂ ਕਿਉਂਕਿ ਬੜਾ ਲੰਮਾ ਸਮਾਂ ਪਹਿਲਾਂ ਜਿਹੜੀਆਂ ਸੱਚ ਦੀਆਂ ਗੱਲਾਂ ਜੁਨੀਵਰਸਲ TRUTH ਨੂੰ ਟਾਰਗੇਟ ਕਰਕੇ ਗਏ ਸਤਗੁਰੂ ਜੀ ਨੇ ਉਹਨਾਂ ਨੂੰ ਵੀ ਆਪਣੀ ਪਵਿੱਤਰ ਕਰਵਾਣੀ ਦੇ ਵਿੱਚ ਕੰਪਾਈਲ ਕੀਤਾ ਇਕੁਇਲੈਂਟ ਨਹੀਂ ਆਪਣੇ ਤੋਂ ਵੱਡਾ ਦਰਜਾ ਦਿੱਤਾ ਤੇ ਇਹ ਦਸਾਂ ਪਾਤਸ਼ਾਹ ਦੀ ਜੋਤ ਇਸ ਕਰਕੇ ਆ ਕਿ ਗੁਰੂ ਨਾਨਕ ਦੇ ਪਾਤਸ਼ਾਹ ਜੀ ਦੇ ਗੁਰਤਾ ਗੱਦੀ ਗੁਰ ਸ਼ਬਦ ਦੀ ਉਸ ਪਵਿੱਤਰ ਬੈਂਹ ਤੋਂ ਪ੍ਰਗਟ ਕਰਦੇ ਆ ਜਿੱਥੋਂ ਮੂਲ ਮੰਤਰ ਦੀ ਰਚਨਾ ਸ਼ੁਰੂ ਹੁੰਦੀ ਆ ਤੇ ਗੁਰੂ ਅੰਗਦ ਦੇ ਪਾਤਸ਼ਾਹ ਨੂੰ ਜਿਹਲੇ ਗੁਰਤਾ ਗੱਦੀ ਬਖਸ਼ਿਸ਼ ਕੀਤੀ ਸਤਿਗੁਰ ਜੀ ਨੇ ਆਪ ਨਮਸਕਾਰ ਕਰਕੇ ਇੱਕ ਆਰਾਮਕਾਰ ਜਿਹੜੀ ਬਣਾਈ ਉਹ ਗੁਰਤਾ ਗੱਦੀ ਦਾ ਸਿਸਟਮ ਤੁਰਿਆ ਜਿਹੜਾ ਦਸਾਂ ਪਾਤਸ਼ਾਹਾਂ ਤੱਕ ਨਿਰੰਤਰ ਚੱਲਿਆ ਇਹ ਫਿਰ ਉਹੀ ਵਿਧੀ ਵਿਵਧਾਨ ਸਤਿਗੁਰ ਜੀ ਨੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ ਉਸ ਬਵਤਰਨ ਦੇਰ ਦੀ ਧਰਤੀ ਵਿੱਚ 1708 ਦੇ ਵਿੱਚ ਗੁਰਦਾ ਗੱਦੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਬਖਸ਼ਿਸ਼ ਕਰਕੇ ਤੇ ਸਾਰਿਆਂ ਸਿੱਖਾਂ ਨੂੰ ਤੇ ਸਾਰੀ ਲੋਕਾਈ ਨੂੰ ਹੁਕਮ ਕੀਤਾ ਸਭ ਸਿੱਖਣ ਕੋ ਹੁਕਮ ਹੈ ਗੁਰੂ ਮਾਨ ਦੇਵ ਗ੍ਰੰਥ ਤੇ ਭਾਈ ਇਸ ਕਰਕੇ ਇਹ ਦਸਾਂ ਪਾਠਿਆਂ ਦੀ ਜੋਤ ਆ ਮੁਬਾਰਕ ਆ ਸਾਰੇ ਜਿੰਨੇ ਵੀ ਭਾਗਤ ਜਿੰਨੇ ਵੀ ਪਾਠ ਜਿੰਨੇ ਵੀ ਗੁਰੂ ਕੇ ਸਿੱਖ ਬੈਠੇ ਆ ਸੋ ਮੈਂ ਆ ਸਰਕਾਰ ਨੂੰ ਵੀ ਕਹਿਣਾ ਚਾਹਣਾ ਕਿ ਤਿੰਨ ਦਿਨ ਹੋ ਗਿਆ ਲਗਾਤਾਰ ਇਹ ਇੱਕ ਮਜ਼ਾਕ ਜਿਹਾ ਬਣ ਰਿਹਾ ਕਿਉਂਕਿ ਇਹ ਦਰਬਾਰ ਸਾਹਿਬ ਜਿਹੜਾ ਆਸਤਾ ਦਾ ਕੇਂਦਰ ਹੈ ਇਹ ਤਾਂ ਮਨੁੱਖਾਂ ਦੇ ਦੁੱਖ ਇੱਥੇ ਦੂਰ ਕਰਦਾ ਜਿਹੜਾ ਇੱਥੇ ਆ ਕੇ ਚੜ ਕੇ ਆਇਆ ਗੁਰੂ ਸਾਹਿਬ ਜੀ ਨੇ ਫਿਰ ਭਾਜੀ ਮੋੜੀ ਆ ਭਾਜੀ ਕਹਿਣ ਤੋਂ ਸਾਹਿਬ ਕਿ ਜਿਹੜਾ ਵੀ ਕੋਈ ਇੱਥੇ ਇਸ ਕੰਮ ਨੂੰ ਆਇਆ ਭਈ ਚੜ ਕੇ ਆਇਆ ਪਰ ਸਤਗੁਰੂ ਜੀ ਕਿਉਂ ਨੇ ਫਿਰ ਉਤਾਰ ਕੇ ਭੇਜਿਆ ਸੋ ਇਸ ਕਰਕੇ ਇੱਥੇ ਤੁਰੰਤ ਕਾਰਵਾਈ ਕਰਨ ਮੈਂ ਐਮਪੀ ਸਾਹਿਬ ਨੂੰ ਵੀ ਬੇਨਤੀ ਕਰਨੀ ਚਾਹਨਾ ਸਰਦਾਰ ਗਰਜੀਤ ਸਿੰਘ ਜੀ ਨੂੰ ਵੀ ਤੁਹਾਡੇ ਅਫੀਸ਼ੀਅਲ ਵੀ ਤੁਹਾਡੇ ਆਪਣੇ ਉਸ ਪੇਜ ਦੇ ਉੱਤੇ ਆਪਣੇ ਚੱਲ ਰਿਹਾ ਕਾਰਜ ਉਹਦੇ ਬਾਰੇ ਵੀ ਤੇ ਮੁੱਖ ਮੰਤਰੀ ਸਾਹਿਬ ਵੀ ਤੇ ਖਾਸ ਕਰਕੇ ਸਰਕਾਰ ਨੂੰ ਬੇਨਤੀ ਹੈ ਕਿ ਇਹਨੂੰ ਤੁਰੰਤ ਇਹ ਜਿਹੜਾ ਸਾਚਿਆ ਮੋਰੇ ਟਾਰਗੇਟ ਕੀਤਾ ਜਾਵੇ ਕਿਡਕੜੇ ਰਨਾਉਂਡ ਜਿਹੜੀਆਂ ਫਿਗਰਸ ਆ ਜਿਨ੍ਹਾਂ ਦੇ ਝਾਲੀ ਆਈਡੀਆਂ ਲਾ ਕੇ ਝਾਲੀ ਈਮੇਲ ਬਣਾ ਕੇ ਕਿਦਾਂ ਬੜਾਈ ਇਹ ਵੀ ਸਾਰਾ ਪਤਾ ਹੋਣਾ ਚਾਹੀਦਾ ਤੇ ਕਿਹੜੇ ਸਰਬਰ ਤੋਂ ਇਹ ਪ੍ਰੋਸੈਸ ਸ਼ੁਰੂ ਹੋਇਆ ਕਿਹੜੇ ਮੁਲਕ ਤੋਂ ਸਰਦਾ ਸ਼ੁਰੂ ਹੋਇਆ ਉਹ ਵੀ ਸਾਰਾ 파ਰਗੜ ਕਰਨਾ ਦੇਣਾ ਚਾਹੀਦਾ ਸੋ ਮੈਂ ਤੁਹਾਡਾ ਧੰਨਵਾਦ ਕਰਦਾ ਸਾਰਿਆਂ ਦਾ ਕਿਉਂਕਿ ਤੁਸੀਂ ਗੁਰੂ ਸਾਹਿਬ ਦੀ ਕਿਰਪਾ ਤੇ ਬਖਸ਼ਿਸ਼ ਤਾਕਾ ਤੁਹਾਨੂੰ ਥੋੜਾ ਥੋੜਾ ਕਾਸ਼ਟ ਵੀ ਦੇਈਦਾ ਧੰਨਵਾਦ ਇਸ ਕਰਕੇ ਵੀ ਕਰਦਾ ਵੀ ਤੁਸੀਂ ਆ ਜਾਨੇ ਕਿਉਂਕਿ ਮੀਡੀਆ ਦਾ ਜੋਗਿਆ ਤੇ ਮੀਡੀਆ ਦਾ ਜੋਗ ਅੱਜ ਦੇ ਜੋਗ ਦੇ ਵਿੱਚ ਬਹੁਤ ਰੋਲ ਨਿਵਾ ਰਿਹਾ ਤੇ ਤੁਹਾਡਾ ਮੈਂ ਬੇਨਤੀ ਕਰਨੀ ਚਾਹਣਾ ਤੁਸੀਂ ਵੀ ਇਹਦੇ ਤੇ ਤੁਰੰਤ ਆਪਣੇ ਤੌਰ ਤੇ ਤੁਸੀਂ ਵੀ ਸਰਕਾਰ ਨੂੰ ਫੋਰਸ ਕਰੋ ਕਿਉਂਕਿ ਮੀਡੀਆ ਬਹੁਤ ਵੱਡੀ ਗੱਲ ਹੁੰਦੀ ਆ ਕਿਹਦਾ ਸਾਥ ਲੱਭੋ ਕਿੱਥੇ ਆ ਇਸ ਕਰਕੇ ਦੂਸਰਾ ਜਿਹੜਾ ਸੰਗਤਾਂ ਦੀ ਬਹੁਤ ਲੰਬੇ ਅਰਥੇ ਤੋਂ ਇੱਕ ਆਸਤਾ ਇਹ ਵੀ ਸੀ ਤੇ ਅਸੀਂ ਜਿਹੜਾ ਗੁਰਦੁਆਰਾ ਸ਼ਹੀਦ ਗੰਜ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਨਾਲ ਸੰਬੰਧਤ ਆ ਉਹ ਸਥਾਨ ਤੋਂ ਵੀ ਅਸੀਂ ਜਿਹੜੇ ਰੋਜ਼ਾਨਾ ਸਿੱਧਾ ਪ੍ਰਸਾਰਣ ਜਿਹੜਾ ਆ ਉਹ ਸ਼ੁਰੂ ਕਰਨ ਜਾ ਰਹੇ ਆ। ਸੋ ਗੁਰੂ ਸਾਹਿਬ ਕਿਰਪਾ ਕਰਨ ਇਸ ਲਈ ਇੱਕ ਬਖਰਾ ਬੈਬ ਚੈਨਲ ਉਹ ਵੀ ਤਿਆਰ ਕਰ ਦਿੱਤਾ ਗਿਆ ਤੇ ਗੁਰੂ ਸਾਹਿਬ ਕਿਰਪਾ ਕਰਨ ਮੈਂ ਤੁਹਾਨੂੰ ਸਾਰਿਆਂ ਨੂੰ ਫਿਰ ਨਿਮਰਤਾ ਸਹਿਤ ਬੇਨਤੀ ਕਰਦਾ ਕਿ ਤੁਸੀਂ ਵੀ ਆਪਣਾ ਜਿੰਨੇ মিডিਏ ਵਾਲਿਆਂ ਤੁਸੀਂ ਵੀ ਇਹਦੇ ਵਿੱਚ ਆਪਣਾ ਯੋਗਦਾਨ ਪਾਓ ਕਿਉਂਕਿ ਇਹ ਅਸਥਾਨ ਉਹ ਅਸਥਾਨ ਆ ਜਿਸ ਅਸਥਾਨ ਦੇ ਉੱਤੇ ਕਿਸੇ ਨੂੰ ਨਹੀਂ ਪੁੱਛਿਆ ਜਾਂਦਾ ਕਿ ਕਿੱਥੋਂ ਆਇਆ ਉਹ ਆਪਣੇ ਠੀਕ ਆ ਸਾਨੂੰ ਆਪਣੇ ਤੌਰ ਦੇ ਉੱਤੇ ਥੋੜੀ ਬਹੁਤੀ ਪੁੱਛਪੜਤਾਲ ਕਰਨੀ ਪੈਂਦੀ ਪੁੱਛਪੜਤਾਲ ਕਿਹੜੀ ਕਿਉਂ ਦੱਸਣਾ ਪੈਂਦਾ ਵੀ ਇੱਥੇ ਸਿਰ ਢਾਕੇ ਜਾਓ ਇੱਥੇ ਪੈਰ ਨੰਗੇ ਲੈ ਕੇ ਜਾਓ ਇੱਥੇ ਅੰਦਰ ਮਰਿਆਦਾ ਦੇ ਵਿੱਚ ਰਹੋ ਕਦੇ ਨਹੀਂ ਪੁੱਛਿਆ ਜਾਂਦਾ ਵੀ ਤੂੰ ਕਿੱਥੋਂ ਆਇਆ ਇਸ਼ਨਾਨ ਕਰਦਾ ਕੋਈ ਦਿੱਕਤ ਨਹੀਂ ਕੋਈ ਬੰਦਾ ਨਹੀਂ ਰੁਕਦਾ ਅੰਦਰ ਨਮਸਕਾਰ ਕਰਦੇ ਆ ਕੋਈ ਉੱਥੇ ਆਪਣੇ ਬਨੋਗਰੀ ਨਹੀਂ ਕੀਰਤਨ ਸਰਵਣ ਕਰਦੇ ਕੋਈ ਬਨੋਗਰੀ ਨਹੀਂ ਲੰਗਰ ਆ ਕੇ ਛਕਦੇ ਕੋਈ ਇਹ ਉਹ ਕੇਂਦਰ ਆ ਜਿੱਥੇ ਚਾਰ ਦਰਵਾਜੇ ਸਤਿਗੁਰ ਜੀ ਨੇ ਬਾਰਕਟ ਕੀਤੇ ਸੀ ਤੇ ਅੱਜ ਤੱਕ ਤੇ ਜਹਾਂ ਜੋ ਹੈ ਜਗੰਤਰ ਐਵੇਂ ਚੱਲਣਾ ਸੋ ਇਸ ਸਥਾਨ ਵੱਲੋਂ ਜੇ ਕੋਈ ਮੂੰਹ ਕਰਦਾ ਤੇ ਉਹਦਾ ਫੇਰ ਸਤਿਗੁਰ ਜੀ ਆਪੇ ਗੁਰੂ ਕੇ ਸਿੱਖ ਦੀ ਅਰਦਾਸ ਸੁਣ ਲੈਂਦੇ ਆ ਤੇ ਉਹਨਾਂ ਦਾ ਫੇਰ ਜਿਹੜਾ ਕਹਿ ਲਓ ਸੂਟੇਬਲ ਜੇ ਕੋਈ ਬੰਦਾ ਚੜ੍ਹ ਕੇ ਆਉਂਦਾ ਤੇ ਸਤਿਗੁਰ ਜੀ ਇਤਾਰ ਵੀ ਦਿੰਦੇ ਆ ਸੋ ਮੈਂ ਸਾਰਿਆਂ ਦਾ ਤੁਹਾਡਾ ਧੰਨਵਾਦ ਆ ਮੇਰੇ ਮੈਂਬਰ ਸਤਿਕਾਰ ਸਾਬੀ ਸਾਰੇ ਪਹੁੰਚੇ ਹਨ ਜੀ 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 ਸੈਂਟਰ ਨੂੰ ਵੀ ਕਹਿ ਚੁੱਕੇ ਪਏ ਤੁਸੀਂ ਆਪਣਾ ਇਹਦੇ ਤੇ ਸਾਈਬਰ ਬ੍ਰਾਂਚ ਕਹਿੰਦੇ ਜੀ ਬੜੀ-ਬੜੀ ਫਲਾਬਦੀ ਡਿਜੀਟਲਾਈਜੇਸ਼ਨ ਦਾ ਯੋਗ ਆ ਗਿਆ ਤੇ ਉਹਦੇ ਵਿੱਚ ਕਿੰਨੀਆਂ ਸ਼ਿਕਾਇਤਾਂ ਐਸਜੀਪੀ ਨੇ ਕੀਤੀਆਂ ਕੋਈ ਅੱਜ ਤੱਕ ਉਹਦੇ ਤੇ ਕੋਈ ਐਕਸ਼ਨ ਨਹੀਂ ਸੋ ਇਸ ਕਰਕੇ ਇਹ ਜਿਹੜਾ ਆ ਇਹਦਾ ਐਕਸ਼ਨ ਜਿਹੜਾ ਆ ਉਹ ਤੁਰੰਤ ਹੋਣਾ ਚਾਹੀਦਾ ਆ ਤਾਕੇ ਸੱਚ ਜਿਹੜਾ ਆ ਉਹ ਸਾਰਾ ਸਾਹਮਣੇ ਆ ਜਾਵੇ। ਪਰ ਤਾਂ ਇਹ ਦੋ ਸਾਲ 2 ਮਹੀਨੇ ਪਹਿਲਾਂ ਤਿੰਨ ਧਮਾਕੇ ਹੋਏ ਸੀ ਬੁਰਾਂ ਦਾ ਸਰਾਣ ਨੂੰ ਵੀ ਇੱਕ ਧਮਾਕਾ ਹੋਇਆ ਸੀ ਬੰਦੇ ਫੜੇ ਗਏ ਸੀ ਉਹ ਬੰਦੇ ਕਿੱਧਰ ਗਏ ਉਹਦੀ ਇਨਵੈਸਟੀਗੇਸ਼ਨ ਕਿੱਥੇ ਗਈ ਦੇਖੋ ਦੋ ਤਰ੍ਹਾਂ ਦਾ ਜਿਹੜਾ ਜਿਹੜਾ ਅਸੀਂ ਇੱਥੇ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਇਹਦੇ ਪ੍ਰਬੰਧਕ ਕਰਤਾ ਬਾਡੀ ਵੀ ਤੇ ਅਸੀਂ ਨਿਗਾਹ ਵੀ ਰੱਖਦੇ ਆ ਕਿਉਂਕਿ ਕਦੇ ਕੋਈ ਬਿਆਦਬੀ ਹੋਈ ਜਾਂ ਕੋਈ ਇਦਾਂ ਦੇ ਤਮਾਕੇ ਹੋਏ ਤੇ ਉਹ ਪੁਲਿਸ ਨੂੰ ਬੰਦੇ ਫੜੇ ਵੀ ਕਹਾ ਪੁਲਿਸ ਨੇ ਕੀ ਹੋ ਤੇ ਕਾਰਵਾਈ ਕੀਤੀ ਆ ਇਹ ਤੁਸੀਂ ਇਹਨਾਂ ਨੂੰ ਪੁੱਛੋ ਵੀ ਸਰਕਾਰ ਜਿਹੜੀ ਆ ਜਾਂ ਪੁਲਿਸ ਡਿਪਾਰਟਮੈਂਟ ਆ ਉਹ ਤੇ ਕੀ ਕਹਾ ਕਾਰਵਾਈ ਕਰਦੀ ਕੋਈ ਕੋਈ ਕਾਰਵਾਈ ਨਹੀਂ ਕਰਦੀ ਪੈਰਵਾਹੀ ਨਹੀਂ ਕਰਦੀ ਉਹਦੀ ਕੋਈ ਕੋਈ ਪਛਾਣ ਨਹੀਂ ਜਾਂਦੀ ਨਾ ਬੇਦਬੀਆਂ ਦੇ ਮਾਮਲਿਆਂ ਦੇ ਵਿੱਚ ਅੱਜ ਜੀ ਕਿਸੇ ਪੈਰਵਾਹੀ ਕਰਦੀ ਇੱਕ ਬੇਦਬੀ ਵੀ ਕੋਈ ਘਟਨਾ ਨਾ ਕੋਈ ਸਰਪ ਕੋਈ ਕੋਈ ਨਹੀਂ ਨਹੀਂ ਇਹ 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 ਨਹੀਂ ਗੱਲ ਦੇਖੋ ਇਹ ਦੋ ਤਰ੍ਹਾਂ ਨਾਲ ਜਿਲੇ ਪਰਚਾ ਦਰਜ ਹੋ ਜਾਂਦਾ ਉਹਦੀ ਸਟੇਟ ਨੇ ਪੈਰਵਾਈ ਕਰਨੀ ਹੁੰਦੀ ਆ ਕਿਉਂਕਿ ਧਿਰ ਸਰਕਾਰ ਹੁੰਦੀ ਆ ਡਿਫੈਂਸ ਦੂਏ ਪਾਸੇ ਹੁੰਦੀ ਪਰ ਫਿਰ ਵੀ ਅਸੀਂ ਆਪਣੇ ਤੌਰ ਤੇ ਜਿਲੇ ਚਲਾਨ ਆ ਜਾਂਦਾ ਇਹ ਚਲਾਨ ਇਹ ਨਹੀਂ ਅੱਦੇ ਕੇਸਾਂ ਚ ਦਿੰਦੇ ਜਿਲੇ ਚਲਾਨ ਆ ਜਾਂਦਾ ਫਿਰ ਸਾਡੇ ਆਪਣੇ ਆਪਣੇ ਵਕੀਲ ਹੈਗੇ ਜਿਹੜੇ ਪੈਰਵਾਈਆਂ ਕਰਦੇ ਆ ਉਹ ਸਬਜੈਕਟ ਨੂੰ ਦਾ ਕੰਡੀਸ਼ਨ ਵਿੱਚ ਚਲਾਨ ਦਾ ਗੱਪਟੂ ਕੋਟ ਕਰਨ ਕਿਉਂਕਿ ਸਰਕਾਰ ਨਹੀਂ ਧਿਰ ਸਟੇਟ ਵਰਸ ਰਮੇਸ਼ ਕੁਮਾਰ ਜਾਂ ਸਟੇਟ ਵਰਸ ਚੰਦ ਹੁਸਨ ਲਾਲ ਹੁੰਦਾ ਤੇ ਉਹਦੀ ਪੈਰਵਾਈ ਸਰਕਾਰ ਨੇ ਕਰਨੀ ਆ ਅਸੀਂ ਆਪਣੇ ਤੌਰ ਦੇ ਉੱਤੇ ਜिले ਸਟੇਟ ਨੂੰ ਸਹਿਸਤ ਕਰ ਸਕਦੇ ਤੇ ਕਰਦੇ ਵੀ ਆ। ਕੋਈ ਸਮਾਂ ਪਹਿਲਾਂ ਸ਼ੁਰੂ ਕੀਤਾ ਸੀ ਪ੍ਰਸ਼ਾਸਨ ਵੱਲੋਂ ਤੇ ਬੈਗ ਅਸਕੈਨਰ ਲਾਉਣ ਦੀ ਗੋਸ਼ਨਾ ਬਣਾਈ ਸੀ। ਹਾਂਜੀ ਬੈਗ ਅਸਕੈਨਰ ਲਾਉਣ ਦੀ ਯੋਜਨਾ ਫੈਡ ਵੀ ਲਿਆ ਗਿਆ ਸੀ ਅੱਜ। ਦੇਖੋ ਕਈ ਵਾਰੀ ਬਹੁਤ ਜिले ਧਾਰਮਿਕ ਤੁਸੀਂ ਸਥਾਨਾਂ ਦਾ ਪ੍ਰਬੰਧ ਚਲਾਉਂਦੇ ਆ। ਉਹਦੇ ਵਿੱਚ ਕਈ ਵਾਰੀ ਟੈਕਨੀਕਲਟੀ ਵੀ ਆ ਜਾਂਦੀ ਆ। ਉਹ ਅਸੀਂ ਯਤਨ ਕੀਤਾ ਸੀ ਅੱਜ ਵੀ ਅਸੀਂ ਉਹਦੇ ਲਈ ਵਿਵਸਥਾ ਤਿਆਰ ਕਰ ਰਹੇ ਹਾਂ ਪਰ ਫੇਰ ਕਈ ਵਾਰੀ ਮੈਂਬਰਾਂ ਦਾ ਜਾਂ ਲੋਕਾਂ ਦਾ ਸੁਝਾਅ ਆ ਜਾਂਦਾ ਭਈ ਜੇ ਇਹ ਤਾਂ ਆਸਤਾ ਦਾ ਵੱਡਾ ਕੇਂਦਰ ਹੈ ਤੇ ਤੁਸੀਂ ਇਹਦੇ ਵਿੱਚ ਵੀ ਉਹਦੇ ਲਈ ਪਰ ਹੁਣ ਜਿਦਾਂ ਦੇ ਹਾਲਾਤ ਮੌਜੂਦਾ ਬਣ ਰਹੇ ਆ ਤੇ ਗੁਰੂ ਸਾਹਿਬ ਕਿਰਪਾ ਕਰਨ ਉਹ ਵੀ ਹੁਣ ਆਪਾਂ ਨੂੰ ਫੇਰ ਕਰਨਾ ਹੀ ਪਊ ਨਾ ਇਦਾਂ ਦਾ ਸਿਸਟਮ ਤਿਆਰ ਕਰਨਾ ਪਊ 35 ਸਮਝੋ ਅਸੀਂ ਮੰਨ ਲਿਆ ਕਿ ਸਰਕਾਰਾਂ ਦੀ ਨਲਾਇਕੀ ਆ ਆਪਾਂ ਨਾ ਕਿ ਨਾ ਲਾਈਤੀ ਆ ਪਰ ਅਸੀਂ ਆਪਣੇ ਪੱਧਰ ਤੇ ਕੰਮ ਕਰ ਰਹੇ ਆ ਕਿ ਅੰਦਰ ਅਸੀਂ ਤਾਸ ਕੋਰਸ ਵਗੈਰਾ ਲਗਾਈ ਹੋਈ ਆ ਆ ਵੀ ਮੇਰੀ ਮੇਰੀ ਬੇਂਤੀ ਜੀ ਜੀ ਬੇਂਤੀ ਬਹੁਤ بڑے ਸਮਰੱਥ ਸੀਗੇ ਐਸਪੀਸੀ ਹੋ ਕੀ ਕਰ ਬੇ ਬੇਂਤੀ ਸੁਣ ਲਓ ਇਹ ਠੀਕ ਆ ਸਰਕਾਰ ਆਪਣੇ ਤੌਰ ਤੇ ਉਹ ਜਿਹੜਾ ਇੱਕ ਕਰਨਾ ਹੁੰਦਾ ਮੈਂ ਹੁਣ ਲਾਜ ਬਰਤਣਾ ਨਹੀਂ ਕਰੀ ਜਾਂਦੀ ਆ ਪਰ ਅਸੀਂ ਆਪਣੇ ਤੌਰ ਤੇ ਸਤਾਰਕੀਆਂ ਬਹੁਤ ਅਸੀਂ ਆਪਣੇ ਬਹੁਤ ਸਾਰੇ ਸੇਵਾਦਾਰ ਜਿਹੜੇ ਆ ਇਹ ਚੈਕਿੰਗ ਵੀ ਵਧਾਈਆ ਅੰਦਰ ਵੀ ਜਿੱਦਾਂ ਲੰਗਰ ਹਾਲਿਆ ਕਿਉਂਕਿ ਜਿਹਨੂੰ ਮੇਨ ਤੌਰ ਤੇ ਫੋਕਸ ਕੀਤਾ ਜਾ ਰਿਹਾ ਉਹ ਤੇ ਆਪਣੀ ਜਿਹੜੀ ਅਸੀਂ ਪ੍ਰਕਿਰਿਆ ਆ ਉਹ ਆਰਾਮ ਕੀਤੀ ਹੋਆ ਇੱਕ ਮੈਂ ਹੋਰ ਵੀ ਬੇਨਤੀ ਕਰਨੀ ਚਾਹਨਾ ਕਿ ਤੁਸੀਂ ਸਮੁੱਚੇ ਤੌਰ ਤੇ ਸਾਰੀਆਂ ਜਿੰਨੀਆਂ ਵੀ ਸੰਗਤਾਂ ਆਉਂਦੀਆਂ ਨਰਪੈਤਾ ਨਾਲ ਆਓ ਇੱਥੇ ਇਸ ਗੱਲ ਤੋਂ ਨਾਲ ਦੇਖਿਓ ਕਿ ਸ਼ਾਇਦ ਇਸ ਕਰਕੇ ਤੇ ਮੈਨੂੰ ਇਹ ਵੀ ਲੱਗਦਾ ਕਿ ਸ਼ਾਇਦ ਇਹ ਵੀ ਕੌਨਸਪੀਰੇਸੀ ਨਾ ਹੋਵੇ ਪਰ ਹੋਈ ਲੱਖਾਂ ਦੀ ਸੰਗਤ ਇਸ ਸਥਾਨ ਤੇ ਆਉਂਦੀ ਆ ਤੇ ਇਹ ਵੀ ਇੱਕ ਕਿਤੇ ਇਹ ਇਦਾਂ ਦਾ ਕੇਂਦਰ ਤਾਂ ਨਹੀਂ ਬਣਾਉਣ ਜਾ ਰਹੇ ਨਡਾਰਤਾ ਦੇ ਨਾਲ ਆਓ ਗੁਰੂ ਸਾਹਿਬ ਜੀ ਅੰਗ ਸੰਗਿਆ ਮੈਂ ਪਹਿਲਾਂ ਵੀ ਬੇਨਤੀ ਕੀਤੀ ਤੇ ਹੁਣ ਵੀ ਕਰਦਾ ਇੱਥੇ ਦੁੱਖ ਲੈ ਕੇ ਲੋਕ ਆਉਂਦੇ ਆ ਸੁੱਖ ਲੈ ਕੇ ਜਾਂਦੇ ਆ ਇੱਥੇ ਨੀਵੇਂ ਹੋ ਕੇ ਆਉਂਦੇ ਆ ਉੱਚੇ ਹੋ ਕੇ ਜਾਂਦੇ ਆ ਜਿਹੜੇ ਇੱਥੇ ਉੱਚੇ ਆ ਕੇ ਉੱਚੇ ਹੋ ਕੇ ਆਉਂਦੇ ਆ ਤਾਂ ਉਹ ਫਿਰ ਬੜਾ ਨੀਵਾ ਹੁਣ ਮੈਂ ਲਾਜ ਨਹੀਂ ਵਰਤਦਾ ਉਹ ਫਿਰ ਉਹਨਾਂ ਦਾ ਕੀ ਹਾਲ ਹੁੰਦਾ ਉਹ ਆਪਾਂ ਸਾਰੇ ਜਾਣਦੇ ਆਂ ਰਾਨੀ ਹੁਣ ਤੱਕ ਕਿੰਨੀ ਇੱਕ ਬੁਲਤਾਂ ਦੀ ਧਮਾਕਾ ਇੱਕ ਜਣਾ ਇੱਕ ਇੱਕ ਕਰੋਗਾ ਲੋ ਹਾਂਜੀ ਕਿੰਨੀਆਂ ਮੇਲ ਆ ਚੁੱਕੀਆਂ ਨੇ ਤੁਹਾਨੂੰ ਕਿੰਨੀਆਂ ਸਾਨੂੰ 5 ਆਈਆਂ 2 ਪਹਿਲਾਂ 14 ਨੂੰ ਇੱਕ ਆਈ ਫੇ 15 ਨੂੰ ਆਈ ਆ 3 ਆ ਚਾਈਆਂ ਹਾਂਜੀ ਜਿਹੜਾ 11 ਮਈ 2013 ਨੂੰ ਧੁਮਾਕਾ ਨੂੰ ਰੌਂਦ ਦਾ ਸੜਾ ਦੇ ਵਿੱਚ ਹੋਇਆ ਸੀ ਧੁਮਾਕੇ ਦੀ ਸੁਗੰਧ ਉਦੋਂ ਵੀ ਇੱਥੇ ਪਹੁੰਚ ਗਈ ਸੀ ਆਪਾਂ ਕਿੱਦਾਂ ਕਹਿ ਸਕਦੇ ਕਿ ਤੰਬਾਕੂ ਦੀ ਸਮਗਰੀ ਦੀ ਸਾਨੂੰ ਆ ਰਹੀ ਹੈ ਕਿ ਤੰਬਾਕੂ ਆਡੀਐਕਸਲ ਤੇ ਪਹੁੰਚ ਚੁੱਕੀ ਆ ਕਿ ਨਹੀਂ ਪਹੁੰਚੀ ਹੋਏਗੀ ਦੇਖੋ ਅਸੀਂ ਤਾਂ ਪੰਜਾਬ ਸਰਕਾਰ ਕੁਝ ਕਰਦੀਆਂ ਨਾ ਅਸੀਂ ਅਡੀਐਕਸ ਕਰਦੀਆਂ ਅਸੀਂ ਅਸੀਂ ਆਪਣੇ ਤੌਰ ਤੇ ਇਤਿਆਦ ਕਰ ਰਹੇ ਆਂ ਆ ਜਿਹੜੀ ਪ੍ਰੈਸ ਕਾਨਫਰੰਸ ਇਹੇ ਕਰਕੇ ਕੀਤੀ ਆ ਕਿ ਜਿਹੜੀ ਸਰਕਾਰ ਆ ਉਹਦੇ ਕੋਲ ਸਾਰੇ ਜੰਤਰ ਮੰਤਰ ਤੰਤਰ ਹੁੰਦੇ ਆ ਪਹਿਲੀ ਗੱਲ ਤਾਂ ਸਾਈਬਰ ਬ੍ਰਾਂਚ ਲੋਕੇਟ ਕਰੇ ਪੇ ਕਿੱਥੋਂ ਤੁਰੀ ਤੇ ਕੀ ਇਹ ਹੈਗਾ ਕਿੱਥੋਂ ਇਹ ਆਈਡੀਆ ਬਣ ਕੇ ਤੇ ਕਿੱਥੋਂ ਇਹ ਚੱਲਦਾ ਦੂਜੀ ਗੱਲ ਇਹਨਾਂ ਕੋਲ ਸਾਰੇ ਹੈਗੇ ਆ ਸਿਸਟਮ ਵੀਨਾ ਕੋਲ ਚੈੱਕ ਕਰਨ ਲਈ ਵੀ ਤੇ ਉਹ ਸਾਰੇ ਚੈੱਕ ਕਰਨ ਉਹਨਾਂ ਦੇ ਕੋਲ ਉਹ ਤਾਂ ਜੀ ਲੱਗਦਾ ਕੋਈ ਇਹ ਇਹ ਪੁਲਿਸ ਦੀ ਨਾਕਾਮੀ ਹੈ ਕਿਉਂਕਿ ਇੱਕ ਸੋਸ਼ਲ ਮੀਡੀਆ ਦੇ ਜਿਹੜੀ ਸਟਾਰ ਆ ਉਹਨੂੰ ਧਮਕੀ ਆਂਦੀ ਹੈ ਤੇ ਉਸ ਲਈ ਪੁਲਿਸ 24 ਘੰਟੇ ਵਿੱਚ ਉਹਨੂੰ ਫੜ ਦੇ ਦੇਖੋ ਮੈਂ ਜੋ ਕਹਿਣਾ ਸੀ ਤੁਹਾਡੇ ਸਦੇ ਰੂਬਰੂ ਹੋ ਕੇ ਕਹਿੰਦਾ ਪੁਲਿਸ ਨੂੰ ਮੈਂ ਬੇਨਤੀ ਕਰਦਾ ਤੇ ਸਰਕਾਰ ਨੂੰ ਵੀ ਬੇਨਤੀ ਕਰਦਾ ਪੁਲਿਸ ਤੇ ਸਰਕਾਰ ਇੱਕੋ ਹੀ ਆ ਧੰਨਵਾਦ ਉਸ ਉਹਨਾਂ ਦਾ ਮੈਂ ਬੇਨਤੀ ਕਰਦਾ ਵੀ ਇਹ ਭਾਈ ਇਹਨੂੰ ਤੁਰੰਤ ਜਿਹੜੀ ਆ ਇਹਦਾ ਲੱਭਿਆ ਜਾਵੇ ਕੀ ਇਹਦਾ ਕਿੱਥੋਂ ਇਹ ਤੁਰਦਾ ਸਾਰਾ ਕੰਮ ਸਾਡੀ ਗੁਰਦਰਾ ਸ੍ਰੀ ਦਗਾ ਸਾਹਿਬ ਤੋਂ ਜਿਹੜਾ ਵੈਬ ਚੈਨਲ ਚ ਕਰ ਰਹੇ ਜੀ ਉਹ ਕਿੰਨਾ ਚਿਰ ਜਿਹੜਾ ਕੀਰਤਨ ਦਾ ਜਿਹੜਾ ਨਾ ਪ੍ਰਸਤ ਕਰੇਗਾ ਉਹ ਉਹਦੀ ਉਹਦੀ ਅਸੀਂ ਕਿਉਂਕਿ ਤੁਸੀਂ ਜਿੱਦਾਂ ਹੁਣ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਆ ਇੱਥੋਂ ਵੀ ਚੱਲਦਾ ਉੱਥੋਂ ਵੀ ਸਾਰਾ ਜੋ ਲਾਈਵ ਆ ਉਹ ਵੀ ਨਾਲ ਦੀ ਨਾਲ ਚੱਲਿਆ ਕਰਦਾ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਤ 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 ਸਤ